Diwali ਨੇ ਜਿਸ ਤਰ੍ਹਾਂ ਤੁਸੀਂ ਵੇਖੋ ਕਿ ਮੈਂ ਨਾ ਅੱਜ ਸਵੇਰੇ ਆਪਦੀ ਭੈਣ ਨੂੰ ਵਿਸ਼ ਕੀਤਾ, ਟੀਚਰ ਹੈ, ਤਾਂ ਉਹ ਉਹ ਤਾਂ ਸਕੂਲ 'ਚ ਸਨ ਉਸ ਵੇਲੇ।
ਹੂੰ। ਜੀ।
ਸਰ, ਮੇਰੇ ਲਈ ਬਹੁਤ ਸਰ ਵੱਡੀ ਗੱਲ ਕਿ ਸ਼ਾਇਦ ਅਸੀਂ ਆਪਣੀ ਜ਼ਿੰਦਗੀ 'ਚ ਪਹਿਲਾ ਮੌਕਾ ਦੇਖ ਰਹੇ ਸਾਂ ਕਿ ਪੰਜਾਬ ਦੇ ਵਿੱਚ diwali ਹੋਵੇ ਤੇ ਸਰਕਾਰੀ ਸਕੂਲ ਲੱਗੇ ਹੋਣ।
ਜੀ। ਹਾਂ, ਥੋੜ੍ਹਾ ਜਿਹਾ ਉਲਟ ਹੋ ਗਿਆ ਨਾ ਕਨਫਿਊਜ਼ਨ ਜਿਹਦੀ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਛੁੱਟੀ ਐਡਵਾਂਸ 'ਚ ਹੋ ਗਈ ਕਹਿ ਲਓ।
ਹਾਂਜੀ, ਉਹ ਨਿਰਵੈਰ ਪੰਨੂ ਦੇ ਗੀਤ 'ਚ ਨਾ, ਮਾਰ ਗਈਆਂ ਮੈਨੂੰ ਕਨਫਿਊਜ਼ਨਾਂ। ਤਾਂ ਗੱਲ ਇਹ ਆ ਕਿ ਇਹ ਕਨਫਿਊਜ਼ਨ ਮਾਰ ਗਈ ਹੈ ਐਤਕੀ ਵੀ, ਯਾਨੀ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਤਾਂ ਡਿਊਟੀ ਦੇਣੀ ਪੈ ਗਈ ਨਾ diwali ਵਾਲੇ ਦਿਨ।
ਹੂੰ। ਜੀ। ਜੀ।
ਮਿੱਤਰਾਂ ਨੂੰ ਯਾਦ ਤੇਰੀ ਆਈ ਸੋਹਣੀਏ ਤੇ diwali ਵਾਲੇ ਦਿਨ, diwali ਵਾਲੇ ਦਿਨ ਜੇ ਬਈ ਗੱਲ ਇਹ ਆ ਕਿ ਡਿਊਟੀ ਕਰਨੀ ਕਰਾਉਣੀ ਪੈ ਜਾਵੇ ਫਿਰ ਵੀ ਬਹੁਤ ਔਖਾ। ਤਾਂ ਖੈਰ ਵੀ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਸੀ ਦੇਖਿਆ ਤਾਂ ਕਿ diwali ਅੱਜ ਮਨਾਈ ਜਾ ਰਹੀ ਆ ਪਰ ਛੁੱਟੀ ਨਹੀਂ ਹੈ, ਛੁੱਟੀ ਇੱਕ ਦਿਨ ਪਹਿਲਾਂ ਹੀ ਕਰਤੀ, ਐਡਵਾਂਸ ਕਰਤੀ।
ਬਿਲਕੁਲ। ਹੂੰ। ਜੀ। ਛੁੱਟੀ ਇੱਕ ਦਿਨ ਪਹਿਲਾਂ ਹੋ ਗਈ।
ਤਾਂ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਜਿਹੜੇ ਮਤਲਬ ਕਿ ਸਿੱਖ ਆਗੂ ਨੇ, ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਭਾਈ ਇੰਨਾ ਕਿਤੇ ਮੈਨੂੰ ਨਾ ਇੱਕ ਆਸਟ੍ਰੇਲੀਆ 'ਚੋਂ ਫੋਨ ਆਇਆ ਅੱਜ, ਆ ਨਹੀਂ ਸ਼ਾਇਦ ਵੌਇਸ ਨੋਟ ਸੀ, ਗੱਲ ਮਤਲਬ ਕਿ ਆਪਣੇ ਤੱਕ ਪਹੁੰਚੀ, ਵੌਇਸ ਨੋਟ ਸੀ ਸ਼ਾਇਦ।
ਜੀ।
ਉਹ ਆਸਟ੍ਰੇਲੀਆ ਵਾਲੇ ਕਹਿ ਰਹੇ ਸਨ ਕਿ ਅਸਾਂ ਮਤਲਬ ਕਿ ਹੁਣ ਵੀਕ ਡੇਜ਼ ਸਟਾਰਟ ਹੋ ਗਏ, ਕਿ ਵੀਕ ਡੇਜ਼ ਦੇ ਵਿੱਚ ਆਫ ਲਿਆ ਸੀ ਸਪੈਸ਼ਲ ਵੀ ਵੀਹ ਨੂੰ।
ਜੀ। ਹੂੰ।
ਹੁਣ ਤੁਹਾਨੂੰ ਪਤਾ ਹੈ ਕਿ ਉੱਥੇ ਵੀਕ ਡੇਜ਼ ਦੇ ਵਿੱਚ ਆਫ ਲੈਣਾ ਰੈਗੂਲਰ ਆਪਦੀ ਜੌਬ ਦੇ ਵਿੱਚ
ਹੂੰ, ਥੋੜ੍ਹਾ ਮੁਸ਼ਕਿਲ ਹੈ।
ਮੁਸ਼ਕਿਲ ਹੈ। ਉਹ ਆਪਣੇ ਨਾਲ ਹੀ ਜੁੜਦੇ ਨੇ ਆਡੀਅੰਸ ਚੋਂ ਨੇ।
ਹੂੰ।
ਉਹ ਕਹਿੰਦੇ ਕਿ ਜਦੋਂ ਆਫ ਲੈ ਲਿਆ, ਕੁਝ ਘੰਟੇ ਪਹਿਲਾਂ ਪਤਾ ਲੱਗਿਆ ਜੀ ਕਿ diwali ਤਾਂ ਹੁਣ ਇੱਕੀ ਨੂੰ ਕਰਤੀ ਹੈ,
ਹੂੰ, ਦੇਖੋ ਅਗਲੇ ਦਾ ਦਿਨ ਵੀ ਖਰਾਬ ਹੋ ਜਾਂਦਾ।
ਫਿਰ ਆਫ ਨਹੀਂ ਨਾ ਮਿਲਦਾ।
ਹੂੰ। ਉਹ ਜੇ ਬਾਈ ਚਾਂਸ, ਹਾਂ, ਚਲੋ ਆਪਣੇ ਜਿਵੇਂ ਛੁੱਟੀ ਲੈ ਲਈ।
ਉੱਧਰ ਤੁਹਾਨੂੰ ਪਤਾ ਆਪਣੇ ਵਾਲਾ ਸਿਸਟਮ ਥੋੜ੍ਹੀ ਹੈ ਵੀ ਖੜੇ ਪੈਰ ਫੋਨ ਕਰਤਾ ਕਿ ਹਾਂ ਜੀ ਹਾਂ ਜੀ ਅੱਜ ਮੈਂ ਨਹੀਂ ਆਉਣਾ, ਫਰਲੋ ਚੱਲ ਜਾਂਦੀ ਹੈ ਇੱਥੇ ਤੇ।
ਜੀ। ਹੂੰ।
ਤੇ ਉਹ ਕਹਿੰਦੇ ਵੀ ਫਿਰ ਅਸੀਂ ਆਖਿਆ ਵੀ ਹੁਣ ਆਫ ਤਾਂ ਲੈ ਲਿਆ, ਅਗਲਾ ਆਫ ਮਿਲਣਾ ਨਹੀਂ ਹੈ, ਤੇ ਬਈ ਚਲੋ ਗੁਰੂ ਘਰ ਜਾ ਆਈਏ। ਜਿਸ ਵੇਲੇ ਗੁਰੂ ਘਰ ਗਏ ਆ ਤੇ ਆਮ ਵਰਗਾ ਮਾਹੌਲ ਸੀ।
ਜੀ।
ਤੇ ਜੇ ਘਰੇ ਫੋਨ ਕੀਤਾ ਵੀ ਚਲੋ ਹੁਣ ਘਰੇ ਵੀ ਕੋਈ ਦਸ ਮਿੰਟ ਗੱਲ ਕਰਕੇ ਤੇ ਟਾਈਮ ਪਾਸ ਕਰ ਲਈਏ, ਹੁਣ ਅੱਜ ਹੀ diwali ਮਨਾ ਲਈਏ, ਤੇ ਉਹ ਘਰ ਵਾਲੇ ਕਹਿੰਦੇ ਵੀ ਛੱਡੋ, ਸਾਨੂੰ ਤਿਆਰੀ ਕਰ ਲੈਣ ਦਿਓ ਤੇ ਸਾਡੀ ਤੇ diwali ਕੱਲ੍ਹ ਨੂੰ ਆ।
ਹੂੰ। ਜੀ। ਜੀ, ਬਿਲਕੁਲ ਉਲਟਾ ਹੋ ਗਿਆ ਕੰਮ।
ਮਤਲਬ ਕਿ ਸਭ ਉਲਟਾ ਪੁਲਟਾ ਹੋ ਗਿਆ ਨਾ ਜਨਾਬ।
ਹੂੰ।
ਕਿਸ ਚੀਜ਼ ਨੂੰ ਥੋੜ੍ਹਾ ਦੇਖਣ ਦੀ ਜ਼ਰੂਰਤ ਆ ਕਿ ਅੱਗੇ ਆਪਾਂ ਵੇਖਦੇ ਹਾਂ ਕਈ ਮੌਕਿਆਂ ਤੇ ਗੁਰਪੁਰਬ ਦੀਆਂ ਤਰੀਕਾਂ ਨੂੰ ਲੈ ਕੇ ਵਿਵਾਦ ਹੋਏ ਨੇ। ਹੁਣ diwali ਜਿਹੜੀ ਇੰਡੀਆ ਦੇ ਵਿੱਚ ਆਪਾਂ ਜੇ ਵੇਖੀਏ ਤੇ ਤਕਰੀਬਨ ਮਨਾਈ ਜਾ ਚੁੱਕੀ ਆ, ਸਾਡੇ ਅਜੇ ਸ਼ੁਰੂ ਹੋਣੀ ਆ ਹੁਣ।
ਜੀ, ਜੀ। ਸ਼ੁਰੂ ਹੋਣੀ ਹੈ ਜੀ।
ਤਾਂ ਗੱਲ ਇਹ ਆ ਕਿ ਇੱਦਾਂ ਦੁਵਿਧਾ ਤੇ ਜੋ ਦੁਚਿੱਤੀ ਸੀਗੀ ਉਹ ਪੈਦਾ ਹੋਈ ਆ।
ਹੂੰ।
ਪਰ ਮੈਂ ਫੇਰ ਕਹੂੰਗਾ ਕਿ ਬਈ ਕਾਰੋਬਾਰੀਆਂ ਵਾਸਤੇ ਇਹ ਦਿਨ ਜਿਹੜੇ ਸੀ ਲੰਮੇਰੇ ਹੋ ਗਏ ਨੇ ਤੇ ਚਲੋ ਉਹਨਾਂ ਵਾਸਤੇ ਠੀਕ ਹੋ ਗਿਆ।
ਲੰਮ ਲੰਬੀ ਹੋ ਗਈ diwali. ਜੀ। ਬਿਲਕੁਲ ਜੀ, ਬਿਲਕੁਲ। ਇੱਕ ਮਿੱਤਰ ਕਹਿ ਰਹੇ ਨੇ ਕਿ ਆਕਾਸ਼ਦੀਪ ਦਾ ਗਾਣਾ ਵੀ ਅਸੀਂ ਸੁਣਦੇ ਹੁੰਦੇ ਸੀ, ਸਾਡੀ ਤੂੰ ਹੀ ਹੈ diwali ਦੀਵੇ ਲਾਉਣ ਵਾਲੀ ਹੈ।
ਸਾਡੀ ਤੋਂ ਇਹ ਸਾਡੀ ਉਹ ਤਾਂ ਮੈਂ ਅੱਜ ਸਵੇਰੇ ਤੜਕੇ ਤੜਕੇ ਥੋੜ੍ਹੇ ਬੜੇ ਹੁੰਦੇ ਵੈਸੇ ਤੇ ਯਾਦਾਂ ਦੇ ਵਿੱਚ, ਪਰ ਮੈਂ ਥੋੜ੍ਹੇ ਜਿਹੇ ਉਹ ਦੱਸੇ ਸੀਗੇ ਅੰਸ਼ ਕਿ ਸਾਡੀ diwali ਕਿੱਦਾਂ ਦੀ ਹੁੰਦੀ ਸੀ।
ਹੂੰ।
ਵੀ ਸਲਾਹਾਂ ਬੜੀਆਂ ਮੋਟੀਆਂ ਕਰਦੇ ਹੁੰਦੇ ਸੀ ਵੀ ਦੋ ਦੋ ਤਿੰਨ ਤਿੰਨ ਮਹੀਨੇ ਪਹਿਲਾਂ, ਡੇਢ ਡੇਢ ਮਹੀਨਾ ਪਹਿਲਾਂ, ਵੀ ਐਤਕੀ ਵੀ ਅਸੀਂ, ਮੇਰਾ ਪਾਪਾ ਕਹਿੰਦਾ ਮੈਂ ਸੌ ਦੇ ਪਟਾਕੇ ਲੈ ਕੇ ਦਊਂਗਾ।
ਜੀ।
ਉਹ ਕਹਿੰਦਾ ਮੈਂ ਹੁਣ ਤਾਂ ਸਾਡੇ ਵਰਗੇ ਮਾਤੜ ਤੇ ਸੌ ਹੀ ਬਹੁਤ ਹੁੰਦਾ ਸੀ ਨਾ।
ਸੌ ਵੱਡਾ ਸੀ ਮਿੰਟੂ ਜੀ, ਸਮਾਂ ਸੀ ਇਹਨਾਂ ਦਾ।
ਹਾਂਜੀ, ਤੇ ਹਾਂ, ਤੇ ਜਿਹੜਾ ਕੋਈ ਸਾਡੇ ਤੋਂ ਘ- ਘਰਾਂ 'ਚ ਵੱਡਾ ਉਹ ਕਹਿੰਦੇ ਅਸੀਂ ਪੰਜ ਸੌ ਦੇ ਲਿਆਵਾਂਗੇ ਐਤਕੀ।
ਹੂੰ।
ਤੇ ਮੈਂ ਕਿਹਾ ਵੀ ਹੁਣ ਤੇ ਪੰਜ ਸੌ ਦੇ ਤਾਂ ਮੈਨੂੰ ਲੱਗਦਾ ਕੋਈ ਉਹ ਤੰਗ ਐਂ ਤਕੜੇ ਜਿਹੜੇ ਉਹ ਚੰਗੇ ਆ, ਚਾਰ ਪੰਜ ਪਟਾਕੇ ਆਉਂਦੇ ਹੋਣੇ ਆ।
ਹੂੰ ਹੂੰ ਬਿਲਕੁਲ ਬਿਲਕੁਲ ਜੀ।
ਹਜ਼ਾਰਾਂ ਦੇ ਵਿੱਚ ਪਟਾਕਿਆਂ ਦੀ ਖਰੀਦਦਾਰੀ ਕਰਦੇ ਨੇ ਬੱਚੇ ਅੱਜ ਕੱਲ੍ਹ।
ਕਰਦੇ ਆ ਜੀ, ਕਰਦੇ ਆ।
ਤੇ ਪਟਾਕੇ ਵੀ ਤੇ ਉਹ ਸਾਡੇ ਵੇਲੇ ਕੀ ਹੁੰਦਾ ਸੀ, ਉਹ ਇੱਕ ਸਟੀਲ ਜੇ ਦਾ ਪਿਸਤੌਲ ਆਉਂਦਾ ਸੀ ਨਿੱਕਾ ਜਿਹਾ, ਉਹ ਲੈ ਲੈਣਾ, ਐਡਾ ਕੁ ਹੁੰਦਾ ਸੀ।
ਹਾਂ।
ਉਹਦੇ ਵਿੱਚ ਉਹ ਗਾ ਰੀਲ ਜੀ ਚੜ੍ਹਦੀ ਸੀ, ਉਹ ਫਿਰ ਕੀ ਜੀ ਕਟਿਕ ਕਟਿਕ ਕਟਿਕ, ਤੇ ਉਹ ਕਈ ਵਾਰ ਸਕੂਲੀ ਬਸਤੇ 'ਚ ਪਾ ਕੇ ਕਹਿਣਾ ਵੀ ਆਪਣੀ ਚੀਜ਼ ਦਾਊਦ ਹੈ ਨਾ, ਵੀ ਇੱਦਾਂ ਹੁੰਦਾ ਸੀਗਾ ਤੇ ਹਿਸਾਬ ਕਿਤਾਬ।
ਫਿਰ ਕੀ ਜੀ, ਹਾਂ ਬਿਲਕੁਲ। ਹੂੰ। ਬਿਲਕੁਲ।
ਤੇ ਲੱਡੂਆਂ ਦੀ ਜਗ੍ਹਾ ਤੇ ਹੁਣ ਤੁਸੀਂ ਦੇਖ ਲਓ ਕੀ ਆ ਗਿਆ। ਉਦੋਂ ਮਠਿਆਈ ਵੱਧ ਤੋਂ ਵੱਧ ਬਰਫੀ, ਬਰਫੀ ਵੀ ਬਈ ਗਰੀਬ ਦੇ ਘਰ ਨਹੀਂ ਸੀ ਜਾਂਦੀ, ਲੱਡੂ ਆਮ ਦਿੰਦੇ ਸੀ।
ਹੂੰ ਜੀ।
ਡੱਬੂ ਡੱਬੇ ਜਿਹੇ ਬਣੇ ਹੁੰਦੇ ਸੀ ਲੱਡੂ, ਉਹ ਐਡਾ ਕੁ ਹੋਣਾ ਤੇ ਉਹਦੇ ਉੱਤੇ ਉਹ ਊਂ ਹੀ ਧਾਗਾ ਜਿਹਾ ਬੰਨ੍ਹ ਦੇਣਾ।
ਹੂੰ ਹੂੰ। ਬਰਫੀ ਵੀ ਬੇਸਣ ਵਾਲੀ ਹੁੰਦੀ ਸੀ ਜ਼ਿਆਦਾਤਰ।
ਹਾਂ ਜੀ, ਵੇਸਣ ਵਾਲੀ, ਖੋਏ ਵਾਲੀ, ਬਸ ਬਸ ਦੋ ਤਿੰਨ ਆਈਟਮਾਂ ਹੁੰਦੀਆਂ ਸਨ, ਬਾਲੂ ਸ਼ਾਹੀ ਹੋਏ, ਇਹ ਚੀਜ਼ਾਂ ਹੁੰਦੀਆਂ ਸਨ।
ਜੀ। ਹੂੰ।
ਤੇ ਉਹ ਮਤਲਬ ਹੱਟੀਆਂ ਤੇ ਹਲਵਾਈ ਬਹਿ ਜਾਂਦੇ ਹੁੰਦੇ ਸੀ ਉਦੋਂ, ਹੱਟੀਆਂ ਤੋਂ ਹੀ ਖਰੀਦਦਾਰੀ ਹੁੰਦੀ ਸੀ।
ਹੂੰ ਹੂੰ।
ਹੁਣ ਤੇ ਲੋਕ ਬਾਜ਼ਾਰਾਂ 'ਚ ਆਉਂਦੇ ਨੇ ਸਭ, ਬਾਜ਼ਾਰ ਸਜੇ ਹੁੰਦੇ ਨੇ ਖਰੀਦਦਾਰੀ ਵਾਸਤੇ, ਨਵੇਂ ਕੱਪੜੇ ਲੈਣ ਵਾਸਤੇ।
ਜੀ।
ਤਾਂ ਮਤਲਬ ਕਿ ਉਹ ਬੜਾ ਫਰਕ ਪੈ ਗਿਆ ਸੂਰ। ਪਰ ਮੈਂ ਅੱਗੇ ਕਿਹਾ ਵੀ ਪਟਾਕਿਆਂ 'ਚ ਖੜਾਕ ਬੇਸ਼ੱਕ ਜ਼ਿਆਦਾ, ਪਰ ਇਤਫਾਕ ਉਸ ਵੇਲੇ ਜ਼ਿਆਦਾ ਸੀ।
ਹੂੰ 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 ਜੀ।
ਅਸੀਂ ਰਲ ਕੇ ਪਟਾਕੇ ਇਕੱਠੇ ਕਰ ਲੈਂਦੇ ਸੀ ਸਾਰੇ ਗਲੀ ਵਾਲੇ, ਵੀ ਚਲਾਵਾਂਗੇ, ਤੇ ਸਵੇਰੇ ਉਹਨਾਂ 'ਚ ਬਰੂਦ ਕੱਢ ਕੇ ਅਖਬਾਰ ਤੇ ਪਾ ਕੇ ਉਹ ਮਚਾਉਣਾ, ਉਹਦਾ ਆਪਣਾ ਹੀ ਮਜ਼ਾ ਸੀ।
ਬਿਲਕੁਲ ਬਿਲਕੁਲ। ਆਪਣਾ ਮਜ਼ਾ ਸੀ।
ਫਿਰ ਚੱਲਿਆਂ 'ਚੋਂ ਅਣਚੱਲਿਆ ਕੋਈ ਪਟਾਕਾ ਲੱਭਣਾ, ਉਹਦਾ ਆਪਣਾ ਮਜ਼ਾ ਸੀ ਸਾਹਿਬ।
ਹੂੰ ਹੂੰ, ਜੀ ਜੀ ਜੀ, ਸਵੇਰੇ ਉਹ ਵੀ ਫਰੋਲਣੇ ਹੁੰਦੇ ਸੀ।
ਮਤਲਬ ਕਿ ਹਾਂਜੀ, ਉਹ ਸਰਚ ਮਾਰੀ ਦੀ ਸੀਗੀ ਗਲੀਆਂ ਦੇ ਵਿੱਚ ਘੁੰਮ ਘੁੰਮ ਕੇ, ਮਤਲਬ ਕਿ ਯਾਰ ਅਜੀਬ ਸੀ ਮਾਹੌਲ ਉਹ।
ਹਾਂ ਹਾਂ ਜੀ। ਹੂੰ।
ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ ਕਿ ਬਈ ਸਮਾਂ ਜਦੋਂ ਬੀਤ ਜਾਂਦਾ ਤੇ ਉਦੋਂ ਬਿਹਤਰੀਨ ਲੱਗਦਾ ਹੈ, ਬੀਤਿਆ ਸਮਾਂ ਹੀ ਬਿਹਤਰੀਨ ਲੱਗਦਾ ਹੈ।
ਬਿਲਕੁਲ। ਜੀ ਜੀ। ਬਿਹਤਰੀਨ ਲੱਗਦਾ, ਹਾਂ ਬਿਲਕੁਲ।
ਪਰੰਤੂ ਅੱਜ ਦੇ ਹਿਸਾਬ ਨਾਲ ਇਹ ਬੱਚੇ ਜਿਹੜੇ, ਇਹਨਾਂ ਦਾ ਵੀ ਠੀਕ ਹੈ ਬਈ, ਜੁਗ ਜੁਗ ਜਿਉਣ, ਵਧੀਆ ਆਪਦਾ ਨਜ਼ਾਰੇ ਲੈਣ।
ਹੂੰ। ਹਾਂਜੀ।
ਸਾਡੇ ਲਈ ਉਹ diwali, ਸਾਡੇ ਲਈ ਹੁਣ ਕੀ ਦੀਵਾਲੀਆਂ, ਖਾਣ ਪੀਣ ਵਾਲੇ ਲਈ ਸ਼ਾਮ ਹੁੰਦੀ ਆ।
ਹੂੰ।
ਆਪਣੇ ਵਾਸਤੇ ਇਹ ਹੁੰਦਾ ਵੀ ਬੱਚੇ ਯਾਰ ਵੱਧ ਤੋਂ ਵੱਧ ਇੰਜੋਏ ਕਰ ਲੈਣ, ਆਪ ਹੁਣ ਜੋ ਕਰਨਾ ਸੀ ਸੋ ਕਰ ਲਿਆ, ਠੀਕ ਹੈ ਜੀ।
ਬਿਲਕੁਲ। ਹੂੰ, ਤਿਉਹਾਰਾਂ ਦੇ ਦਿਨਾਂ ਦੇ ਮਾਇਨੇ ਬਦਲ ਜਾਂਦੇ ਉਮਰ ਦੇ ਹਿਸਾਬ ਨਾਲ।
ਹਾਂ ਬਿਲਕੁਲ ਬਦਲ ਜਾਂਦੇ, ਕਬੀਲਦਾਰੀਆਂ ਬਦਲਾ ਦਿੰਦੀ ਆ।
ਹੂੰ।
ਹੁਣ ਇਹ ਹੁੰਦਾ ਵੀ ਘਰਾਂ ਆਹ ਬਣ ਜਾਵੇ, ਉਹ ਬਣ ਜਾਵੇ। ਉਦੋਂ ਬਾਪੂ ਜਿੰਦਾਬਾਦ ਹੁੰਦਾ ਸੀ, ਨਰਮੇ ਆਏ ਹੁੰਦੇ ਸੀ ਇਸ ਇਲਾਕੇ 'ਚ, ਉਹਨੇ ਜੇ ਨਾ ਵੀ ਪੈਸੇ ਹੋਣੇ ਤੇ ਪੰਡ ਪਾਉਣੀ ਨਰਮੇ ਦੀ, ਸਰ ਪੈਸਾ ਹੀ ਪੈਸਾ ਹੋ ਜਾਂਦਾ ਸੀ ਉਦੋਂ, ਮਤਲਬ ਕਿ diwali ਖੂਬ ਹੋ ਜਾਂਦੀ ਸੀ।
ਹੂੰ। ਕਿਆ ਬਾਤ ਹੈ, ਸੱਚੀ ਯਾਦਾਂ ਬੜੀਆਂ ਯਾਦਾਂ ਕਰਾਤੀਆਂ ਸੀ।
ਹਾਂਜੀ ਹਾਂਜੀ ਹਾਂਜੀ।
ਜੀ ਮਿੰਟੂ ਜੀ, ਅੱਜ ਇੱਕ ਰੀਲ ਜੀ ਵੇਖੀ ਹੈ ਮੈਂ ਸਵੇਰੇ, ਉਹ ਕਹਿੰਦਾ ਪੰਜ ਹਜ਼ਾਰ ਦੇ ਪਟਾਕੇ ਲਿਆਂਦੇ ਤੇ ਬਾਅਦ ਚ ਯਾਦ ਆਇਆ ਵੀ ਹੁਣ ਤੇ ਕਿਸ਼ਤ ਵੀ ਹੈ, ਹਨਾ? ਤੇ ਅੱਜ ਕੱਲ੍ਹ ਇਹ ਚੀਜ਼ਾਂ ਹੁੰਦੀਆਂ।
ਹਾਂ, ਪਰ ਪਟਾਕੇ ਦੇ ਅਸਲੀ ਉਦੋਂ ਪੈਂਦੇ ਆ।
ਹਾਂ।
ਨਹੀਂ ਉਹੀ ਹੈ ਨਾ ਸਰ, ਬਈ ਬਦਲ ਜਾਂਦਾ ਮਾਹੌਲ।
ਹੂੰ।
ਉਦੋਂ ਵੀ ਗਰੀਬੀਆਂ ਤੇ ਉਦੋਂ ਵੀ ਬਹੁਤ ਸੀਗੀਆਂ ਲੋਕਾਂ ਦੇ।
ਜੀ।
ਤੇ ਯਾਦ ਆ ਮੈਨੂੰ ਕਿ ਸਾਡਾ ਆਪਣਾ ਹੀ ਤਜਰਬਾ ਸੀਗਾ ਕਿ ਸ਼ਾਮ ਪੈ ਗਈ ਸੀ ਸਾਨੂੰ, ਰਾਤ ਪੈ ਗਈ ਸੀਗੀ, ਤੇ ਮੇਰੇ ਫਾਦਰ ਨੇ ਫਿਰ ਕੋਈ ਜੁਗਾੜ ਕੀਤਾ। ਫਿਰ ਅਸੀਂ ਰਾਤ ਜਦੋਂ ਮਤਲਬ ਐਂਡ ਤੇ ਤਾਂ ਫਿਰ ਉਹਨੇ ਕਰ ਲਿਆ ਜਿੱਦਾਂ ਕਿੱਦਾਂ ਵੀ ਸੀ, ਤਾਂ ਹੀ ਬਾਪੂ ਜ਼ਿੰਦਾਬਾਦ ਹੁੰਦੇ ਆ।
ਹੂੰ ਹਨੇਰਾ ਹੋਏ ਬਾਅਦ। ਹੂੰ ਜੀ।
ਤੇ ਫਿਰ ਮੈਨੂੰ ਅੱਜ ਵੀ ਯਾਦ ਆ ਕਿ ਜਦੋਂ ਅਸੀਂ ਆਸ ਹੀ ਲਾ ਬੈਠੇ ਕਿ ਨਹੀਂ ਬਸ ਕਿ ਯਾਰ, ਲੋਕਾਂ ਵੱਲ ਦੇਖ ਰਹੇ ਸੀਗੇ, ਤਾਂ ਲੈ ਕੇ ਗਿਆ ਤੇ ਸਾਰਾ ਕੁਛ ਫਿਰ ਦਵਾਇਆ।
ਹੂੰ ਹੂੰ
ਸਾਡੇ ਅੰਦਰ ਸੀ ਸਾਡੇ ਸਤਿਕਾਰਯੋਗ ਜੀਤਾ ਸੇਠ, ਜੀਤ ਲਾਲ ਜੀ, ਉਹ ਚਲੇ ਗਏ ਸੰਸਾਰ ਤੋਂ, ਤੇ ਉੱਥੋਂ ਹੀ ਸਾਰਾ ਕੁਛ ਆਉਂਦਾ ਹੁੰਦਾ ਸੀਗਾ ਜੀ, ਸਾਰਾ ਕੁਛ ਕਰਨਾ।
ਹੂੰ ਜੀ। ਬਿਲਕੁਲ, ਮੈਂ ਵੀ ਇਹ ਸੋਚ ਰਿਹਾ ਸੀ ਵੀ diwali ਸ਼ਹਿਰ ਦੀ ਤੇ ਜ਼ਿਆਦਾਤਰ ਸੇਠ ਦੁਕਾਨਦਾਰ ਹੀ ਦੇਖਦੇ ਹੁੰਦੇ ਸੀ ਲੋਕ, ਤੇ ਬਸ ਦੁਕਾਨ ਤੱਕ ਹੁੰਦੇ ਸੀ।
ਹਾਂ ਬਿਲਕੁਲ, ਸਾਡੇ ਉਹਨਾਂ ਹੱਟੀਆਂ ਤੇ ਜਾ ਕੇ ਉੱਥੇ ਹਲਵਾਈ ਬਹਿੰਦੇ ਹੁੰਦੇ ਸੀ, ਪਕੌੜੇ ਸ਼ਕੌੜੇ ਕੱਢਣੇ, ਫਿਰ ਘਰ ਦੀ ਕੱਢੀ ਦਾ ਲਾ ਕੇ ਅਗਲੇ ਨੇ ਆ ਜਾਣਾ, ਹਾਂ ਵੀ ਸੇਠ ਪਾ ਦੇ ਪਾਈਆ ਪਕੌੜੇ ਓਏ, ਚਟਨੀ ਉਹਨਾਂ ਨੇ ਆਪ ਬਣਾਈ ਹੁੰਦੀ ਸੀ।
ਹੂੰ ਜੀ, ਬਿਲਕੁਲ।
ਫਿਰ ਤੁਹਾਨੂੰ ਪਤਾ ਨਵਾਬ ਬਣੇ ਹੁੰਦੇ ਸੀ ਕਿ ਹੁਣ ਤੇ ਪੀਣ ਖਾਣ ਦਾ ਵੀ ਅੱਜ ਜ਼ਮਾਨਾ ਬਦਲ ਗਿਆ ਨਾ, ਗੱਡੀਆਂ 'ਚ ਬਹਿ ਜਾਂਦੇ ਨੇ।
ਹੂੰ ਜੀ।
ਹਾਂ ਜੀ, ਹਾਂ ਜੀ, ਉਦੋਂ ਕੰਮ ਖੁੱਲ੍ਹਾ ਹੀ ਸੀਗਾ, ਬਾਜਾਂ ਖਿੱਚ ਖਿੱਚ ਕੇ ਇੱਕ ਦੂਜੇ ਨੂੰ ਘਰੇ ਲਿਜਾਂਦੇ, ਆ ਜਾ ਤੈਨੂੰ ਟੇਸਟ ਦਿਖਾਉਣਾ, ਦੋਹਰੀ ਕੱਢੀ ਉਹ ਗੁਲਾਬ ਪਾ ਕੇ ਕੱਢੀ, ਉਹ
ਹੂੰ ਦੌਰ ਸਭ ਕੁਝ ਬਦਲ ਗਿਆ, ਬੜਾ ਕੁਝ। ਜੀ ਜੀ। ਹੂੰ <laughs> ਜੀ। ਹੂੰ ਸੱਚੀ ਗੱਲ ਤਾਂ।
ਗੁਲਕੰਦ ਵਾਲੀ ਆ, ਫਲਾਂ ਆ, ਢਮਕਾ।
ਹੂੰ ਨਿੱਕੀਆਂ ਨਿੱਕੀਆਂ ਖੁਸ਼ੀਆਂ, ਨਿੱਕੇ ਨਿੱਕੇ ਚਾਅ ਹੁੰਦੇ ਸੀ।
ਹਾਂ ਜੀ।
ਖੈਰ ਮਿੰਟੂ ਜੀ, ਮੋਦਗਿੱਲ ਸਾਹਿਬ ਕਹਿ ਰਹੇ ਨੇ ਕਿ ਅੱਜ ਬਾਜ਼ਾਰ 'ਚ ਐਵੇਂ ਲੱਗ ਰਿਹਾ, ਕਹਿੰਦੇ ਜਿਵੇਂ ਵਿਆਹ ਤੋਂ ਬਾਅਦ ਘਰ ਵਾਲੇ ਹੀ ਰਹਿ ਜਾਂਦੇ ਆ ਟੈਂਟ ਦੇ ਵਿੱਚ, ਪੰਡਾਲ ਦੇ ਵਿੱਚ, ਤੇ ਬਾਕੀ ਚਲੇ ਜਾਂਦੇ, ਕਿਉਂਕਿ ਕੱਲ੍ਹ diwali ਕਰਕੇ ਕੁਛ ਚੀਜ਼ਾਂ ਅੱਜ ਘੱਟ ਵੀ ਗਈਆਂ ਨੇ, ਬਹੁਤੇ ਪਟਾਕੇ ਲੋਕਾਂ ਨੇ ਕੱਲ੍ਹ ਵੀ ਚਲਾ ਲਏ ਆ।
ਹੂੰ ਉਹ ਤਾਂ ਹੈ, ਕਈਆਂ ਨੂੰ ਮਤਲਬ ਬਈ ਦੋਹਰਾ ਕੰਮ ਕਰਨਾ ਪੈ ਗਿਆ।
ਜੀ ਜੀ।
ਕਈਆਂ ਨੇ ਕੱਲ੍ਹ ਜਵਾਕਾਂ ਨੂੰ ਦਵਾਏ ਹੋਣੇ ਕੱਪੜੇ ਤੇ ਪਟਾਕੇ, ਤੇ ਪਟਾਕੇ ਤੇ ਉਹਨਾਂ ਨੇ ਚਲਾ ਲਏ ਹੋਣੇ।
ਹੂੰ ਹੂੰ
ਉਹ ਅੱਜ ਜਦ ਦੂਜੇ ਚਲਾਉਣਗੇ ਉਹਨਾਂ ਨੇ ਕਹਿਣਾ ਕਿ ਹਾਂ ਬਈ ਲੈ ਕੇ ਦੇਵੋ।
ਹੂੰ
ਬਈ ਹੁਣ ਕੀ ਕਰੀਏ, ਬੱਚਿਆਂ ਦਾ ਮਸਲਾ ਜੀ,
ਜੀ ਜੀ। ਉਹ ਜਿਵੇਂ ਤੁਸੀਂ ਦੱਸ ਹੀ ਹਟੇ ਹੋ, ਮਾਪੇ ਤਾਂ ਫਿਰ ਕਰਦੇ ਕਿਵੇਂ ਨਾ ਕਿਵੇਂ ਇੰਤਜ਼ਾਮ।
ਕਰਦੇ ਹੀ ਆ ਜੀ, ਕਰਦੇ ਹੀ ਆ। ਤੇ ਬਸ ਇਹੋ ਆ, ਵਧੀਆ ਯਾਰ, ਜਿਹੜਾ ਮੈਂ ਤੇ ਕਹਿੰਦਾ ਕਿ ਠੀਕ ਹੈ, ਐਵੇਂ ਦਵੈਸ਼ ਜੇ ਵਧਾਉਣ ਦਾ ਕੀ ਫਾਇਦਾ, ਬਸ ਠੀਕ ਆ, ਚੱਲੀ ਜਾਣਾ।
ਹੂੰ
ਘਾਟੇ ਵਾਧੇ, ਭਗਵੰਤ ਮਾਨ ਨੇ ਨਾ ਇੱਕ ਗੀਤ ਗਾਇਆ ਸੀ, ਘਾਟੇ ਵਾਧੇ ਚੱਲਦੇ ਰਹਿੰਦੇ, ਸਾਥੋਂ ਨਹੀਂ ਹੁਣ ਕਰਜ਼ੇ ਲਹਿੰਦੇ।
ਹੂੰ ਚੱਲੀ ਜਾਂਦਾ ਕੰਮ।
ਮੈਂ ਤਾਂ ਇਹੀ ਸੋਚ ਕੇ ਚੱਲਦਾ, ਚੱਲੀ ਜਾਂਦਾ ਯਾਰ, ਛੱਡੋ ਟੈਨਸ਼ਨ ਟੂਨਸ਼ਨ ਲੈਣੀ,
ਜੀ, ਉਹ ਆਪਣੇ ਵੀ ਕਹਿੰਦੇ ਇੱਕੋ ਹੀ ਸ਼ਬਦ ਹੁੰਦਾ, ਛੱਡ ਯਾਰ, ਛੱਡ ਯਾਰ, ਚੱਲਣ ਦੇ, ਚੱਲਣ ਦੇ ਬਈ।
ਛੱਡ ਯਾਰ, ਹਾਂ ਛੱਡ ਯਾਰ, ਆਰ ਜਾਂ ਪਾਰ।
ਜੀ ਜੀ ਜੀ। ਆ ਗੁਰਜੀਤ ਸੰਧੂ ਸਾਹਿਬ, ਜਿਮਨੀ ਚੋਣਾਂ ਬਾਰੇ ਆਪਾਂ ਸਵੇਰ ਤੋਂ ਚਰਚਾ ਕਰਾਂਗੇ ਜੀ ਅੱਜ। ਅੱਜ ਜਿਮਨੀ ਚੋਣਾਂ ਨੂੰ ਮਾਫ ਕਰੋ, ਅੱਜ ਰਹਿਣ ਦਿਓ।
ਆ ਛੱਡੋ ਜੀ, ਐਵੇਂ ਅੱਜ ਸਾਡੇ ਕੋਲੋਂ ਕਾਹਤੋਂ ਐਵੇਂ ਹੁਣ ਕਿਉਂ ਕਦੇ ਉਹਦੇ ਮਗਰ ਲੱਗ ਜਾਓ, ਕਦੇ ਉਹਦੇ ਮਗਰ ਲੱਗ ਜਾਓ, ਕਿ ਹੈ ਨਾ।
ਹੂੰ ਹੂੰ
ਅੱਜ ਤੇ ਵੈਸੇ ਵੀ ਉਹ ਆਉਣ ਲੱਗਿਆ ਨਾ ਜਿਹੜਾ, ਤੇ ਮੇਰਾ ਭਰਾ ਹੀ ਕਰੇ, ਕਹਿੰਦੇ ਯਾਰ ਅੱਜ ਨਾ ਕਿਸੇ ਦੀ ਬਦਖੋਈ ਕਰਿਓ, ਅੱਜ ਦੇ ਦਿਨ ਛੱਡ ਦਿਓ ਇਹਨਾਂ ਨੂੰ। ਉਹ ਮੈਂ ਕਿਹਾ ਠੀਕ ਹੈ ਭਰਾਵਾ।
ਜੀ ਜੀ ਢਿੱਲੋਂ ਸਾਹਿਬ, ਬਿਲਕੁਲ ਜੀ, ਜਿਹੜੀ ਜਿਹੜੀ ਮਹਿੰਗਾਈ ਹੈ ਬਈ ਉਹ ਵੀ ਪਟਾਕੇ ਪਾਉਂਦੀ ਆ। ਤੇ ਜੋਗਾ ਸਿੰਘ ਜੀ ਕਹਿ ਰਹੇ ਕਿ ਜੇਲ੍ਹ 'ਚ ਬੈਠੇ ਭੁੱਲਰ ਦੀ diwali, ਉਹਦੀ diwali ਭਾਈ ਹੁਣ ਮਨਾ ਲਿਆ, ਬਥੇਰੀਆਂ ਦੀਵਾਲੀਆਂ ਮਨਾ ਗਿਆ ਉਹ ਲੋਕਾਂ ਦੀਆਂ।
ਮੈਂ ਦੇਖੋ ਜੀ, ਗੱਲ ਇਹ ਆ ਕਿ ਜੈਸਾ ਬੀਜਣਾ ਤੈਸਾ ਕੱਟਣਾ, ਠੀਕ ਹੈ ਨਾ ਜੀ।
ਹੂੰ ਬਿਲਕੁਲ।
ਤੇ ਮੈਂ ਤੇ ਉਦੋਂ ਵੀ ਉਦੋਂ ਵੀ ਤੁਹਾਨੂੰ ਕਿਹਾ ਸੀਗਾ ਕਿ ਉਸ ਪੈਸੇ ਦਾ ਕੀ ਕਰਨਾ ਜਿਸ ਪੈਸੇ ਨਾਲ ਤੁਸੀਂ ਮੁਸੀਬਤ ਸਹੇੜ ਰਹੇ ਹੋ, ਪੈਸਾ ਸਹੂਲੀਅਤ ਵਾਸਤੇ।
ਹੂੰ। ਜੀ।
ਅਸੀਂ ਅਕਸਰ ਗੱਲਾਂ ਕਰਦੇ ਹੁੰਦੇ ਹਾਂ ਕਿ ਕੁਝ ਬੰਦੇ ਨਾ ਪੈਸੇ ਨੂੰ ਆਪਣਾ ਹਲਕ ਬਣਾ ਲੈਂਦੇ ਆ, ਲਲਕ ਬਣਾ ਲੈਂਦੇ ਆ।
ਹੂੰ। ਹੂੰ।
ਤੇ ਮੈਂ ਮਤਲਬ ਕਿ ਪੈਸੇ ਨੂੰ ਸ਼ੁਰੂ ਤੋਂ ਨੇਚਰ ਹੁੰਦਾ ਬੰਦੇ ਦਾ, ਮੇਰੇ ਬਲੱਡ ਦੇ ਵਿੱਚ ਮੈਂ ਬਹੁਤਾ ਜ਼ਿਆਦਾ ਮਤਲਬ ਮੈਨੂੰ ਪੈਸਾ ਪਿਆਰਾ ਹੈ, ਐਵੇਂ ਮੈਂ ਕਹਾਂ ਮੈਨੂੰ ਪਿਆਰਾ ਹੈ, ਕਮਾਇਆ ਵੀ ਬਥੇਰਾ, ਉਡਾਇਆ ਵੀ ਬਥੇਰਾ ਹੈ, ਠੀਕ ਹੈ ਨਾ, ਤਰਸੇ ਵੀ ਬਹੁਤ ਹੈ, ਪਰ ਐ ਨਹੀਂ ਹੈ ਕਿ ਮਤਲਬ ਇੱਕ ਜ਼ਰੀਆ ਹੈ ਜ਼ਿੰਦਗੀ ਜਿਉਣ ਵਾਸਤੇ, ਸਹੂਲਤਾਂ ਦਾ ਜ਼ਰੀਆ ਹੈ।
ਸਭ ਜ਼ਰੂਰਤਾਂ ਦੇ ਹਿਸਾਬ ਨਾਲ ਸਭ ਨੂੰ ਲੋੜ ਹੈ ਜੀ। ਹੂੰ। ਹੂੰ। ਜੀ। ਹੂੰ। ਪੈਸਾ ਜ਼ਿੰਦਗੀ ਵਾਸਤੇ, ਜ਼ਿੰਦਗੀ ਪੈਸੇ ਵਾਸਤੇ ਨਹੀਂ।
ਨਹੀਂ ਜੀ ਨਹੀਂ, ਵੀ ਕਿਤੇ ਮਤਲਬ ਕਿ ਇਹ ਹੋ ਜਾਵੇ ਕਿ ਬੰਦਾ ਇੱਕ ਪਾਸੇ ਤੇ ਪੈਸਾ ਇੱਕ ਪਾਸੇ ਗਿਆ ਆ, ਫਿਰ ਜੇ ਬੰਦਾ ਆਪਦਾ ਭਰਾ ਫਿਰ ਠੀਕ ਹੈ, ਉਹ ਸੈਕੰਡਰੀ ਹੈ ਉੱਥੇ ਪੈਸਾ।
ਹੂੰ। ਜੀ ਜੀ।
ਗੱਲ ਇਹ ਹੈ ਕਿ ਇਹ ਚੀਜ਼ਾਂ ਹੈਗੀਆਂ ਨੇ, ਤਾਂ ਇਹ ਹੋਣਾ ਵੀ ਚਾਹੀਦਾ ਕਿ ਬਈ ਪੈਸਾ ਜਿਹੜਾ ਹੈ ਨਾ, ਠੀਕ ਹੈ, ਕਮਾਓ, ਖੂਬ ਕਮਾਓ, ਪਰ ਉਹ ਪੈਸਾ ਤੁਹਾਨੂੰ ਸੁੱਖ ਦੇਵੇ, ਕਮਾਇਆ ਹੋਇਆ ਧਨ ਤੁਹਾਡੇ ਵਾਸਤੇ ਕਸ਼ਟ ਦਾ ਸਬੱਬ ਨਾ ਬਣ ਜਾਵੇ।
ਹੂੰ। ਜੀ ਜੀ।
ਚਾਹੇ ਉਹ ਟੈਕਸ ਚੋਰੀ ਕਰਕੇ ਰੱਖ ਲਿਆ ਘਰੇ ਤੇ ਮੁੜ ਕੇ ਤੁਸੀਂ ਰਾਤ ਨੂੰ ਜਾਗੋ ਕਿ ਇਨਕਮ ਟੈਕਸ ਵਾਲੇ ਨਾ ਆ ਜਾਣ, ਉਹ ਦੁੱਖ ਬਣ ਗਿਆ।
ਹਾਂ, ਦੁੱਖ ਬਣ ਗਿਆ ਉਹ।
ਠੀਕ ਹੈ ਨਾ ਜੀ, ਉਹ ਦੁੱਖ ਬਣ ਜਾਏਗਾ ਤੁਹਾਡਾ ਜੇ ਕਰਪਸ਼ਨ ਨਾਲ ਕੀਤਾ ਹੈ।
ਹੂੰ। ਜੀ।
ਹੁਣ ਦੇਖੋ ਲੁਕਦੇ ਫਿਰਦੇ ਆ ਕਿ ਨਹੀਂ? ਉਹ ਬੱਬੂ ਮਾਨ ਤਾਂ ਕਹਿੰਦਾ ਉੱਠ ਤੜਕੇ ਖਾਈਏ ਰਿਉੜੀ ਤੇ ਸਾਡੀ ਰੋਜ਼ diwali ਲੋਹੜੀ, ਤੇ ਉਧਰੋਂ ਜਿਹੜੇ ਦੂਜੇ ਉਹ ਤੇ ਲੁਕਣ ਡਏ ਨੇ ਕਿ ਭਾਈ ਕਿਤੇ ਸੀਬੀਆਈ ਵਾਲੇ diwali ਵਾਲੇ ਦਿਨ ਨਾ ਆ ਜਾਣ, ਦਿਵਾਲਾ ਨਾ ਨਿਕਲ ਜਾਏ ਸਾਡਾ।
ਹੂੰ। ਹੂੰ। ਚੋਰੀ ਦਾ ਚੋਰੀ ਦਾ ਗੁੜ ਖਾਧਾ ਤੇ ਹੂੰ ਜੀ।
ਤੇ ਇਹ ਹੁੰਦਾ ਹੀ ਹੈ ਜੀ ਕਿ ਪੈਸਾ ਮੈਂ ਕਹਿ ਰਿਹਾ ਕਿ ਸੁੱਖ ਵਾਸਤੇ ਆ, ਤੇ ਜੇ ਉਹ ਦੁੱਖ ਬਣ ਰਿਹਾ ਹੈ, ਠੀਕ ਹੈ ਨਾ ਜੀ, ਤੇ ਨਾ ਹੀ ਉਹ ਪੈਸੇ ਨੂੰ ਇੰਨੀ ਪ੍ਰਾਇਓਰਟੀ ਦਿਓ ਕਿ ਤੁਹਾਡੇ ਰਿਸ਼ਤੇ ਜਾਂ ਖਾਸ ਤੌਰ ਤੇ ਜਿਹੜਾ ਬੰਦਾ ਤੁਹਾਡੇ ਤੇ ਜਾਨ ਛਿੜਕਦਾ ਤੁਸੀਂ ਉਹਨੂੰ ਵੀ ਪਿੱਛੇ ਕਰ ਦਿਓ।
ਹੂੰ।
ਨਹੀਂ ਨਹੀਂ ਨਹੀਂ, ਫਿਰ ਇਹ ਪੈਸਾ ਮੇਰੇ ਖਿਆਲ ਦੇ ਨਾਲ ਤੁਹਾਨੂੰ ਗਲਤ ਦਿਸ਼ਾ ਵੱਲ ਲੈ ਜਾਏਗਾ।
ਜੀ ਜੀ ਮਿੰਟੂ ਜੀ।